ਅਸੀਂ ਖੜੇ ਹਾਂ ਖਨੌਰੀ ਬਾਰਡਰ ਤੇ, ਜਗਜੀਤ ਸਿੰਘ ਡੱਲੇਵਾਲ ਨੂੰ ਮਰਮਰ ਤੇ ਬੈਠੇ ਹਾਂ। ਅੱਜ ਸੰਤਾਲੀ ਦਿਨ ਪੂਰੇ ਹੋ ਗਏ ਨੇ, ਝੱਖੜ ਵੀ ਆਏ, ਹਨੇਰੀਆਂ ਵੀ ਆਈਆਂ, ਅੱਜ ਫੇਰ ਮੌਸਮ ਨੇ ਜਿਹੜੀ ਕਰਵਟ ਲਈ ਆ, ਮੌ- ਮੀਂਹ ਪੈ ਰਿਹਾ। ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਲੋਕ ਜਿਹੜੇ ਕਿਸਾਨ ਨੇ ਇੱਥੇ ਕਿਵੇਂ ਦੀ ਜਿਹੜੀ ਜ਼ਿੰਦਗੀ ਆ ਤਕਰੀਬਨ ਗਿਆਰਾਂ ਮਹੀਨਿਆਂ ਤੋਂ ਬਸਰ ਕਰ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਟਰਾਲੀਆਂ ਦੇ ਉੱਤੇ ਜਿਹੜੇ ਆਪਣੇ ਘਰ ਬਣਾਏ ਹੋਏ ਨੇ, ਤੰਬੂ ਲਾਏ ਹੋਏ ਨੇ, ਸਾਰਾ ਪੂਰਾ ਅਰੇਂਜਮੈਂਟ ਆ ਜਿਹੜਾ ਕੀਤਾ ਹੋਇਆ, ਪਰ ਘਰ ਤੋਂ ਬਗੈਰ ਰਹਿਣਾ ਬੜੀਆਂ ਮੁਸ਼ਕਲਾਂ ਦੇ ਨਾਲ ਰਹਿਣਾ ਪੈਂਦਾ। ਤੁਹਾਨੂੰ ਅਗਲਾ ਲੰਗਰ ਜਿਹੜੇ, ਕਿਉਂਕਿ ਕਿਸਾਨ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ, ਲੰਗਰਾਂ ਦੇ ਇੰਤਜ਼ਾਮ ਇੱਥੇ ਪੁਖਤਾ ਕੀਤੇ ਹੋਏ ਨੇ, ਪਰ ਜਿਹੜੀ ਮੌਸਮ ਨੇ ਕਰਵਟ ਲਈ ਆ, ਮੀਂਹ ਪੈਣਾ ਸ਼ੁਰੂ ਹੋਇਆ, ਉਹਦੇ ਨਾਲ ਕਿਤੇ ਨਾ ਕਿਤੇ ਹੁਣ ਜਿਹੜਾ ਖਨੌਰੀ ਬਾਰਡਰ ਦਾ ਮੋਰਚਾ, ਹਰ ਕੋਈ ਬੰਦਾ ਬਾਰਿਸ਼ ਤੋਂ ਬਚਣ ਲਈ ਆਪਣੀਆਂ ਟਰਾਲੀਆਂ ਦੇ ਵਿੱਚ ਅੰਦਰ ਜ਼ਰੂਰ ਜਾਂਦਾ, ਕਿਉਂਕਿ ਠੰਡ ਇੱਕ ਪਾਸੇ ਸੀਤ ਲਹਿਰ ਚੱਲ ਰਹੀ ਹੈ, ਪੂਰੀ ਠੰਡ ਹੈ ਜਿਹੜੀ ਪੈ ਰਹੀ ਹੈ। ਹੁਣ ਮੀਂਹ ਹੈ ਜਿਹੜਾ ਉਹ ਪੈ ਕੇ ਹਟਿਆ। ਤੁਸੀਂ ਦੇਖੋ ਕਿ ਲੰਗਰ ਨਿਰੰਤਰ ਜਿਹੜੇ ਉਸੇ ਤਰ੍ਹਾਂ ਚੱਲ ਰਹੇ ਨੇ, ਭਾਵੇਂ ਜਿਹੜੇ ਕਿਸਾਨ ਨੇ ਲਗਾਤਾਰ ਖਨੌਰੀ ਬਾਰਡਰ ਤੇ ਆ ਰਹੇ ਨੇ। ਅੱਜ ਸੰਤਾਲੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ, ਹਰ ਰੋਜ਼ ਇੱਥੇ ਇਕੱਠ ਵੱਧਦਾ, ਪਰ ਲੰਗਰਾਂ ਦੇ ਇੰਤਜ਼ਾਮ ਵੀ ਉਸੇ ਤਰ੍ਹਾਂ ਕੀਤੇ ਹੋਏ ਨੇ। ਬਾਬਾ ਜੀ, ਲਗਾਤਾਰ ਲੰਗਰ ਦੀ ਸੇਵਾ ਕਰ ਰਹੇ ਹੋ,
ਬਾਬਾ ਰਣਜੀਤ ਸਿੰਘ ਦਾ ਲੰਗਰ ਪਟਿਆਲੇ ਵਾਲਿਆਂ ਦਾ ਲਗਾਤਾਰ ਚੱਲਦਾ ਹੈ।
ਮੌਸਮ ਦਾ ਕਿੰਨਾ ਕੁ ਜਿਹੜਾ ਅਸਰ ਪੈਂਦਾ ਹੈ?
ਬਹੁਤ ਦਿੱਕਤ, ਚਲੋ ਜੋ ਪਰਮਾਤਮਾ ਦੇ ਰੰਗ ਆ, ਜੋ ਹੈ ਅੱਜ ਕਰੀ ਜਾਂਦਾ, ਅਸੀਂ ਆਪਦਾ ਕੰਮ ਕਰੀ, ਰੱਬ ਆਪਦਾ ਕੰਮ ਕਰੀ ਜਾਂਦਾ, ਕਿਸਾਨ ਆਪਦਾ ਕੰਮ ਕਰੀ ਜਾਂਦੇ ਆ।
ਹੂੰ ਬਿਲਕੁਲ ਜੀ, ਇਹ ਬਜ਼ੁਰਗਾਂ ਦੇ ਜਿਹੜੇ ਜਜ਼ਬੇ ਨੇ, ਕਿਉਂਕਿ ਮੌਸਮ ਨੇ ਆਪਦਾ ਕੰਮ ਕਰਨਾ, ਮੌਸਮ ਨੇ ਕਰਵਟ ਲੈਣੀ ਹੈ, ਪਰ ਅਸੀਂ ਜਿਹੜਾ ਆਪਣੀ ਸੇਵਾ ਨਿਰੰਤਰ ਜਾਰੀ ਰੱਖੀ ਹੋਈ ਹੈ। ਦੂਜੇ ਪਾਸੇ ਨੌਜਵਾਨ ਖੜੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਜੀ, ਮੌਸਮ ਬੜਾ ਖਰਾਬ ਹੈ, ਕਿਸਾਨ ਤੁਸੀਂ ਦੇਖਦੇ ਹੋ ਸਾਰੇ ਨੌਜਵਾਨ ਲਗਾਤਾਰ ਇੱਥੇ ਗਿਆਰਾਂ ਮਹੀਨਿਆਂ ਤੋਂ ਬੈਠੇ ਨੇ, ਕਿੱਦਾਂ ਲੱਗਦਾ ਤੁਹਾਨੂੰ, ਕਿਉਂਕਿ ਘਰ ਤੋਂ ਬਾਹਰ ਜਿਹੜੇ ਬਜ਼ੁਰਗ ਬੰਦੇ ਨੇ ਲਗਾਤਾਰ ਗਿਆਰਾਂ ਮਹੀਨਿਆਂ ਤੋਂ ਬੈਠੇ ਹੋਏ ਆ?
ਹੈ ਤਾਂ ਜੀ ਬਜ਼ੁਰਗਾਂ ਨੂੰ ਔਖਾ, ਬਟ ਕੋਈ ਗੱਲ ਨਹੀਂ ਜੀ, ਖੇਤਾਂ 'ਚ ਵੀ ਆਹੀ ਮੌਸਮ ਹੁੰਦਾ ਜੀ।
ਹੂੰ
ਖੇਤਾਂ 'ਚ ਮਿਹਨਤਾਂ ਕਰਦੇ ਆ, ਫਸਲਾਂ ਉਗਾਉਣੀਆਂ ਜੀ, ਉੱਥੇ ਵੀ ਮੌਸਮ ਨਾਲ ਇਦਾਂ ਹੀ ਦੋ ਦੋ ਹੱਥ ਕਰਨੇ ਪੈਂਦੇ, ਉਹੀ ਇੱਥੇ ਕਰੀ ਜਾਂਦੇ।
ਹੂੰ
ਇੱਥੇ ਵੱਖਰੀ ਗੱਲ ਆ ਵੀ ਆਪਣੇ ਹੱਕਾਂ ਖਾਤਰ ਖੜੇ ਆ ਜੀ।
ਹੂੰ ਹੂੰ
ਠੀਕ ਹੈ ਨਾ ਜੀ, ਕੰਮ ਇੱਕੋ ਹੀ ਆ, ਜਗ੍ਹਾ ਬਦਲੀ ਆ, ਮੌਸਮ ਉਹੀ ਹੈ ਜੀ।
ਵੱਡੀ ਦਿੱਕਤ ਦਾ ਸਾਹਮਣਾ ਪੈਂਦਾ, ਇੱਕ ਤਾਂ ਸਰਕਾਰ ਦੀ ਮਾਰ, ਉੱਤੋਂ ਕੁਦਰਤ ਦੀ ਮਾਰ। ਮੀਂਹ ਦੇ ਨਾਲ ਲੰਗਰਾਂ 'ਚ, ਤੰਬੂਆਂ 'ਚ ਜਿੰਨੇ ਵੀ ਟੈਂਟ ਲੱਗੇ ਨੇ, ਸਾਰਿਆਂ ਦੇ ਵਿੱਚ ਜਿਹੜੇ ਬਿਸਤਰ ਆ ਉਹ ਭਿੱਜ ਜਾਂਦੇ ਆ। ਖਾਣ ਵਾਲਾ ਜਿਹੜਾ ਸਮਾਨ ਜਿੱਦਾਂ ਆਟਾ ਆ, ਹੋਰ ਜਿਹੜੀਆਂ ਰਸਤਾਂ ਨੇ ਉਹ ਭਿੱਜ ਜਾਂਦੀਆਂ ਨੇ। ਵੱਡੀ ਪ੍ਰੋਬਲਮ ਆਉਂਦੀ ਹੈ ਜੀ ਮੀਂਹ ਦੇ ਵਿੱਚ, ਵੱਡੀ ਦਿੱਕਤ ਆ ਕਿਸਾਨਾਂ ਨੂੰ। ਇੱਕ ਰਾਤ ਨੂੰ ਸੌਣ ਦੀ ਵੀ ਜਿਹੜੇ ਬਿਸਤਰ ਆ ਉਹ ਵੀ ਸਾਰੇ ਭਿੱਜ ਗਏ ਆ ਸੌਣ ਵਾਸਤੇ, ਹੁਣ ਰਾਤ ਨੂੰ ਵੀ ਪ੍ਰੋਬਲਮ ਆਉਣੀ ਆ। ਜਿਹੜੇ ਪਹਿਰੇ 'ਤੇ ਆ ਰਾਤ, ਜਿਹੜੇ ਵੀਰ ਪਹਿਰਾ ਕਰਦੇ ਨੇ, ਉਹਨਾਂ ਵਾਸਤੇ ਵੀ ਵੱਡੀ ਪ੍ਰੋਬਲਮ ਆਉਂਦੀ। ਕੁੱਲ ਮਾਲ ਕੋ ਸਾਰਾ ਟੋਟਲੀ ਆਪਾਂ ਜੇ ਹਿਸਾਬ ਲਾਈਏ ਤਾਂ ਸਾਰੇ ਕਿਸਾਨ ਜਿਹੜੇ ਮੀਂਹ ਦੇ ਵਿੱਚ ਵੱਡੀ ਦਿੱਕਤ ਆਉਂਦੀ ਹੈ ਜੀ।
ਜੋ ਕੋਈ ਵੀ ਖਾਦ ਪਾਇਆ ਜੀ, ਕੋ ਹੋਵੇ, ਚੜ੍ਹਦੀ ਕਲਾ 'ਚ ਰਹਿਣਾ ਸਾਡੇ ਪ੍ਰਧਾਨ ਜੀ ਦੀ ਖਾਤਰ। ਅਸੀਂ ਇਹ ਪਿੱਛੇ ਨਹੀਂ ਹਟਾਂਗੇ, ਭਾਵੇਂ ਕਿੰਨੀ ਬਾਰਿਸ਼ ਹੋ ਜੇ, ਕੁਛ ਵੀ ਹੋਈ ਜਾਵੇ, ਹਨੇਰੀ ਆਈ ਜਾਵੇ, ਮੀਂਹ ਆਈ ਜਾਵੇ, ਅਸੀਂ ਪਿੱਛੇ ਨਾ ਹਟਾਂਗੇ।
ਤਾਂ ਪਰ ਜਦੋਂ ਬਾਰਿਸ਼ ਹੁੰਦੀ ਹੈ ਫਿਰ ਔਖਾ ਕਿੰਨਾ ਕੁ ਲੱਗਦਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਕੱਚੇ ਤੰਬੂਆਂ ਦੇ ਵਿੱਚੋਂ?
ਕੁਛ ਆਉਣ ਮੁਸ਼ਕਲ ਆਉਣ ਕਿਵੇਂ ਹੋਵੇ, ਭਾਵੇਂ ਅਸੀਂ ਕਹੇ ਲੋਟ ਹੀ ਕੱਟ ਗਏ, ਅਸੀਂ ਛੱਡ ਕੇ ਜਾਣ ਜੋਗੇ ਨਹੀਂ ਗੇ, ਨਾ ਹੀ ਛੱਡ ਗਏ ਅਤੇ ਨਾ ਛੱਡਣ ਵਾਲੇ ਹਾਂ ਅਸੀਂ।
ਪਰ ਫਿਰ ਵੀ ਦਿੱਕਤਾਂ ਦਾ ਦੱਸ ਦਿਓ ਵੀ ਦਿੱਕਤ ਆਉਂਦੀ ਕੀ ਹੈ?
ਦਿੱਕਤ ਬਸ ਸਾਨੂੰ ਕੋਈ ਨਹੀਂ ਆ ਰਹੀ, ਵਾ ਮਾੜਾ ਮੋਟਾ ਚਾਹੁੰਦਾ ਚੁੰਦਾ ਅਸੀਂ ਸੈੱਟ ਕਰ ਲੈਂਦੇ ਹਾਂ ਆਪਦਾ। ਤਰਪਾਲ ਖਾਲਸਾ ਏਡ ਵਾਲੇ ਹੈਗੇ ਸਾਡੇ ਕੋਲੇ, ਅਸੀਂ ਹੋਰ ਪਾ ਲੈਂਦੇ ਹਾਂ ਲੈ ਕੇ, ਜਿੱਥੇ ਚਾਹੁੰਦਾ ਅਸੀਂ ਉੱਥੋਂ ਪਾ ਕੇ ਉੱਥੋਂ ਆਪਦਾ ਕਵਰ ਕਰ ਲੈਂਦੇ।
ਮੁਸ਼ਕਲਾਂ ਕਿੰਨੀਆਂ ਕੁ ਆਉਂਦੀਆਂ ਨੇ?
ਮੁਸ਼ਕਲਾਂ ਜੀ ਸਾਡੇ ਤੰਬੂ ਕੱਚੇ ਆ, ਚੌਂ ਜਾਂਦੇ ਆ, ਤਰਪਾਲਾਂ ਪਾੜ ਜਾਂਦੇ ਬੋਦੀਆਂ, ਸਰਕਾਰਾਂ ਕੋਲ ਸੁਣਦੀਆਂ ਨਹੀਂ, ਤੇਰ੍ਹਾਂ ਮਹੀਨੇ ਹੋ ਗਏ ਬੈਠਿਆਂ ਨੂੰ, ਕੋਈ ਸਾਡਾ ਹੱਲ ਨਹੀਂ ਕਰਦੀਆਂ। ਅਸੀਂ ਕਹੇ ਲੋਟ ਕਰਕੇ ਸਾਡਾ ਸਾਰੇ ਲੀੜੇ ਭਿੱਜ ਜਾਂਦੇ, ਬਿਸਤਰੇ ਭਿੱਜ ਜਾਂਦੇ ਆ, ਅਸੀਂ ਕੀ ਕਰਾਂ, ਕਹੇ ਲੋਟ ਹੀ ਕਿਵੇਂ ਟਪਾਵਾਂਗੇ ਟਾਈਮ ਜੀ। ਉਹ ਇਹਨਾਂ ਨੂੰ ਹੱਲ ਕਰਨਾ ਚਾਹੀਦਾ, ਕੁਛ ਨਾ ਕੁਛ ਵੀ ਕਰੋ ਸਾਡਾ।
ਤਰਪਾਲਾਂ ਚੋਣ ਲੱਗ ਜਾਂਦੀਆਂ ਆਹ, ਥੱਲੇ ਚਿੱਕੜ ਹੋਇਆ ਪਿਆ, ਬਾਲਣ ਗਿੱਲਾ ਹੋ ਜਾਂਦਾ ਜੀ, ਰੋਟੀ ਬਣਾਉਣਾ, ਮੁਸ਼ਕਲਾਂ ਤਾਂ ਬਹੁਤ ਜ਼ਿਆਦਾ ਆਉਂਦੀਆਂ ਜੀ। ਪਰ ਸਾਡੀ ਕੋਈ ਸੁਣਵਾਈ ਸਰਕਾਰ ਕਰ ਨਹੀਂ ਰਹੀ।
ਫਿਰ ਵੀ ਕਿਵੇਂ ਦੇ ਹਾਲਾਤ ਦੇਖਦੇ ਹੋ, ਕਿਉਂਕਿ ਲੰਬਾ ਸਮਾਂ ਹੋ ਗਿਆ, ਸੰਤਾਲੀ ਦਿਨ ਜਗਜੀਤ ਡੱਲੇਵਾਲ ਨੂੰ ਵੀ ਹੋ ਗਏ।
ਹਾਂਜੀ, ਬਹੁਤ ਲੰਮਾ ਸਮਾਂ ਹੋ ਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਆਨੇ ਵੀ ਸਰਕਾਰ ਸਾਡੀ ਸੁਣਵਾਈ ਕਰੇ ਜੀ, ਸਾਡੀਆਂ ਜਾਇਜ਼ ਮੰਗਾਂ ਗੌਰ ਕਰੇ, ਗੱਲਬਾਤ ਦਾ ਦੌਰ ਸ਼ੁਰੂ ਕਰੇ।
ਬਿਲਕੁਲ ਜੀ, ਜਿਹੜੇ ਕਿਸਾਨ ਨੇ ਲਗਾਤਾਰ ਕਹਿ ਸਕਦੇ ਆ ਕਿ ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਆਪਣੀ ਫਸਲ ਨੂੰ ਪੁੱਤਾਂ ਵਾਂਗੂ ਪਾਲਦੇ ਨੇ, ਪਰ ਉਸੇ ਤਰ੍ਹਾਂ ਹੁਣ ਆਪਣੀਆਂ ਹੱਕੀ ਮੰਗਾਂ ਦੇ ਲਈ ਵੀ ਬਾਰਡਰਾਂ ਦੇ ਉੱਤੇ ਉਸੇ ਤਰ੍ਹਾਂ ਡਟੇ ਹੋਏ ਨੇ। ਜਿਹੜੇ ਇੰਤਜ਼ਾਮ ਨੇ ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਨੌਜਵਾਨ ਸੇਵਾ ਵੀ ਕਰ ਰਹੇ ਨੇ। ਇਹ ਜਿਹੜੇ ਲੰਗਰ ਵਾਲੇ ਨੌਜਵਾਨ ਨੇ ਲਗਾਤਾਰ, ਭਾਵੇਂ ਚਾਹ ਦਾ ਹੋਵੇ ਭਾਵੇਂ ਪ੍ਰਸਾਦੇ ਦਾ ਲੰਗਰ ਹੈ, ਉਹ ਲਗਾਤਾਰ ਨਿਰੰਤਰ ਜਾਰੀ ਹੈ। ਪਰ ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਜਿਹੜੇ ਹੌਸਲੇ ਨੇ ਲਗਾਤਾਰ ਉਸੇ ਤਰ੍ਹਾਂ ਬੁਲੰਦ ਨੇ। ਪਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿੱਦਾਂ ਜਿਹੜੀ ਚਿਕੜੀ ਦੇ ਵਿੱਚ ਇਹਨਾਂ ਨੂੰ ਸੜਕਾਂ ਦੇ ਉੱਤੇ ਰਹਿਣ ਲਈ ਮਜਬੂਰ ਨੇ, ਕਿਉਂਕਿ ਮੌਕੇ ਦੀਆਂ ਸਰਕਾਰਾਂ ਦੀ ਬੇਰੁਖੀ ਦਾ ਕਾਰਨ ਅੱਜ ਕਿਸਾਨਾਂ ਨੂੰ ਦਸ ਮਹੀਨੇ ਹੋ ਚੁੱਕੇ ਨੇ ਬਾਰਡਰਾਂ ਦੇ ਉੱਤੇ ਬੈਠਿਆਂ ਨੂੰ। ਝੱਖੜ ਵੀ ਆਏ, ਮੀਂਹ ਵੀ ਆਏ, ਗਰਮੀ ਵੀ ਪਈ ਤੇ ਹੁਣ ਪੂਰੀ ਠੰਡ ਦੇ ਵਿੱਚ ਵੀ ਲਗਾਤਾਰ ਕਿਸਾਨ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਦੀ ਭਾਵੇਂ ਸਿਹਤ ਬੜੀ ਨਾਜ਼ੁਕ ਬਣੀ ਹੋਈ ਹੈ, ਸੰਤਾਲੀ ਦਿਨ ਹੋ ਗਏ ਨੇ ਬਿਨਾਂ ਅੰਨ ਖਾਧੇ, ਸਿਰਫ ਪਾਣੀ ਦੀ ਘੁੱਟ ਤੇ ਜੀ ਰਹੇ ਨੇ, ਪਰ ਹੌਸਲੇ ਉਸੇ ਤਰ੍ਹਾਂ ਬੁਲੰਦ ਨੇ ਕਿ ਜਿੰਨਾ ਚਿਰ ਸਾਡੀਆਂ ਰਹਿੰਦੀਆਂ ਤੇਰਾਂ ਮੰਗਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ, ਉਨਾ ਚਿਰ ਮੇਰਾ ਜਿਹੜਾ ਮਰਨ ਅਨਸ਼ਨ ਉਹ ਜਾਰੀ ਰਹੂਗਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਜੱਗੀ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC News, ਖਨੌਰੀ, ਸੰਗਰੂਰ।